ਬਾਈ ਪ੍ਰੀਤ ਹਰਪਾਲ ਭਾਈ ਦੇ ਪਿੰਡ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਐਨ ਕਿਰਪਾ, ਤੁਸੀਂ ਸੁਣਾਓ?
ਕੱਲ ਤੁਹਾਡੀਆਂ ਵੀਡੀਓ ਦੇਖਣ ਡੇ ਆਪਾਂ ਕਿ ਕੱਲ ਤੁਸੀਂ ਸੇਵਾ ਕਰਨ ਗਏ ਫਾਜ਼ਿਲਕਾ ਵਾਲੀ ਸਾਈਡ, ਤੇ ਅੱਜ ਤੁਸੀਂ ਆਪਣੇ ਪਿੰਡ ਹੀ ਪਹੁੰਚ ਗਏ ਹੋ।
ਹਾਂਜੀ ਹਾਂਜੀ
ਤੇ ਅੱਜ ਕਿਹੜੇ ਕਿਹੜੇ ਪਿੰਡ ਕਵਰ ਕਰਨ ਲੱਗੇ ਹੋ?
ਹਾਂਜੀ ਬਿਲਕੁਲ। ਅੱਜ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਾ ਕਿ ਪਿੱਛੇ ਮਕੌੜਾ ਉਧਰ, ਮਕੌੜਾ ਪੱਤਣ ਆ ਜਿਹੜਾ ਸੰਦਲਪੁਰ ਸਾਈਡ ਵੀ।
ਇੱਧਰ ਆਪਣੇ ਸੰਦਰਪੁਰ ਵਾਲੀ ਸਾਈਡ ਵੀ।
ਹਾਂ, ਹੁਣ ਇੱਕ ਟਰੱਕ ਆਪਣਾ ਇਹ ਖੜਾ, ਦੋ ਟਰੱਕ ਹੋਰ ਆ ਰਹੇ ਨੇ ਆਪਣੇ, ਤੇ ਉਹ ਇੱਕ ਡੇਢ ਵਜੇ ਪਹੁੰਚਣਗੇ, ਉਹਨਾਂ ਨੂੰ ਫਿਰ ਇੱਧਰ ਭੇਜ ਦੇਣਾ ਆਪਾਂ।
ਠੀਕ ਠੀਕ ਜੀ। ਠੀਕ ਠੀਕ ਆ।
ਤੇ ਬਾਕੀ ਫਿਰ ਦੇਖਦੇ ਹਾਂ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਜ਼ਰੂਰਤ ਹੈਗੀ ਆ ਉੱਥੇ ਉੱਥੇ ਰਾਹਤ ਸਮੱਗਰੀ ਜੋ ਵੀ ਹੈ ਉਹ ਪਹੁੰਚ ਜੂਗੀ।
ਨਹੀਂ ਨਹੀਂ ਸਹੀ, ਤੁਸੀਂ ਨਾਲ ਚੱਲੋਗੇ ਫਿਰ?
ਆਓ ਆਓ, ਬੈਠੋ ਬਾਬਾ ਜੀ। ਹਾਂ, ਮੈਂ ਨਾਲ ਚੱਲੂੰਗਾ, ਬਿਲਕੁਲ ਨਾਲ ਚੱਲੂੰਗਾ।
ਹਾਂਜੀ, ਅੱਛਾ ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ
ਚਲੋ ਵਧੀਆ ਭਾਈ, ਤੁਸੀਂ ਆਏ ਹੋ, ਪਿੰਡ ਪਹੁੰਚੇ ਹੋ। ਸੇਵਾ ਕਰਨੀ ਚਾਹੀਦੀ, ਹਰ ਜਗ੍ਹਾ ਕਰਨੀ ਚਾਹੀਦੀ ਆ।
ਹਾਂਜੀ ਬਿਲਕੁਲ, ਹਰ ਜਗ੍ਹਾ ਕਰਨੀ ਚਾਹੀਦੀ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਉੱਥੇ।
ਕਈ ਲੋਕੀ ਕਈ ਲੋਕੀ ਕਮੈਂਟ ਕਰਦੇ ਭਾਜੀ ਪਿੰਡ ਛੱਡ ਕੇ ਉਹ ਉਧਰ ਚਲੇ ਗਏ ਆ, ਹਨਾ, ਕਿ ਪਿੰਡ ਵੀ ਪਾਣੀ ਆਇਆ ਹੋਇਆ।
ਹਾਂ, ਨਹੀਂ, ਮੇਰੇ ਲਈ ਤੇ ਸਾਰਾ ਸਾਰੇ ਇੱਕੋ ਨੇ ਮੇਰੇ ਲਈ, ਜਿੱਥੇ ਜਿੱਥੇ ਜ਼ਰੂਰਤ ਹੈ।
ਸਾਰੇ ਇੱਕੋ ਹੀ ਆ, ਸਾਰੇ ਇੱਕੋ, ਭਾਵੇਂ ਜਿੱਥੇ ਮਰਜ਼ੀ ਆ।
ਪਿੰਡ ਤੇ ਸਭ ਤੋਂ ਪਹਿਲਾਂ ਮੈਂ ਪਿੰਡ ਹੀ ਸੀ ਜਿੱਦਣ ਹੜ੍ਹ ਆਇਆ ਸੀਗਾ, ਤੇ ਉਦਣ ਜ਼ਰੂਰਤ ਸੀਗੀ ਇੱਥੇ ਲੰਗਰ ਦੀ, ਕਿਉਂਕਿ ਪਿੱਛੇ ਰੋਟੀ ਨਹੀਂ ਪੱਕਦੀ ਸੀਗੀ ਪਾਣੀ ਹੋਣ ਕਰਕੇ।
ਹਾਂਜੀ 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 ਹਾਂਜੀ। ਸਹੀ ਸਹੀ, ਤੁਸੀਂ ਲੰਗਰ ਲਾਇਆ ਬੂਹੇ, ਮੈਂ ਦੇਖਿਆ ਸੀ।
ਤੇ ਇੱਧਰ ਦੋ ਦੋ ਤਿੰਨ ਦਿਨ ਸਾਡੇ ਇੱਥੇ ਲੰਗਰ ਚੱਲਦਾ ਰਿਹਾ।
ਹਾਂਜੀ ਹਾਂਜੀ
ਬਾਅਦ 'ਚ ਬਾਬਾ ਸ਼੍ਰੀ ਚੰਦ ਜੀ ਦਾ ਆਪਣਾ ਜਨਮ ਜਨਮ ਦਿਹਾੜਾ ਆ ਗਿਆ, ਫਿਰ ਉੱਧਰ ਲੰਗਰ ਸਟਾਰਟ ਹੋ ਗਿਆ।
ਹਾਂਜੀ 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 ਹਾਂਜੀ।
ਫਿਰ ਡੈਡੀ ਕਹਿੰਦੇ ਵੀ ਆਪਾਂ ਦੋ ਤਿੰਨ ਦਿਨ ਬਾਅਦ ਫਿਰ ਲਾਉਂਦੇ ਹਾਂ। ਹੁਣ ਅਸੀਂ ਸੋਚ ਰਹੇ ਹਾਂ ਵੀ ਪਿਛਲੇ ਪਿੰਡਾਂ ਦੇ ਵਿੱਚ ਪੰਜ ਛੇ ਦਿਨ ਦਾ ਲੰਗਰ ਦਾ ਇੰਤਜ਼ਾਮ ਜਿਹੜਾ ਆ ਉਹ ਲਗਾਤਾਰ ਕਰਦੇ ਹਾਂ।
ਸਹੀ ਸਹੀ ਭਾਜੀ, ਸਹੀ ਹੈ, ਸੇਵਾ ਕਰਨੀ ਚਾਹੀਦੀ ਆ।
ਸੋ ਬਾਕੀ ਜੋ ਜੋ ਤਿਲ ਫੁੱਲ ਦੇ ਸਕਦੇ ਹਾਂ, ਜਿੰਨੇ ਜੋਗੇ ਪਰਮਾਤਮਾ ਨੇ ਕੀਤਾ ਉਹਨਾਂ ਕਰੀ ਜਾਂਦੇ ਹਾਂ।
ਨਹੀਂ, ਸਹੀ ਸਹੀ ਆ, ਕਿਉਂਕਿ ਸਾਰਾ ਪੰਜਾਬ ਹੀ ਸੇਵਾ ਕਰ ਰਿਹਾ ਹਨਾ।
ਹਾਂ, ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਪੰਜਾਬ ਦੇ ਨਾਲ ਹਮੇਸ਼ਾ ਹੀ ਖੜ੍ਹਾ ਹੈ। ਪੰਜਾਬੀ ਸਾਰੀ ਦੁਨੀਆ ਦੇ ਨਾਲ ਖੜ੍ਹਦੇ ਆ, ਤੇ ਫਿਰ ਅੱਜ ਤੇ ਆਪਣੇ ਜਿਹੜੇ ਨੇ ਉਹ ਉਹ ਮੁਸੀਬਤ 'ਚ ਨੇ, ਸੋ ਉਹਨਾਂ ਨਾਲ ਤੇ ਖੜ੍ਹਨਾ ਬਣਦਾ ਨਾ।
ਨਹੀਂ ਨਹੀਂ, ਸਹੀ ਸਹੀ ਭਾਜੀ।
ਸੋ ਇਸ ਕਰਕੇ ਸਾਰੇ ਜਿੰਨਾ ਵੀ ਕਲਾਕਾਰ ਭਾਈਚਾਰਾ, ਜਿੰਨਾ ਪੱਤਰਕਾਰ ਭਾਈਚਾਰਾ ਹੈ, ਔਰ ਜਿੰਨੀਆਂ ਵੀ ਕਾਰਪੋਰੇਟ ਹਾਊਸਿਸ ਨੇ, ਉਹ ਵੀ ਜਿੰਨਾ ਜਿੰਨਾ ਜਿਹਦੇ ਕੋਲ ਜੋ ਜੋ ਸਰਦਾ ਬਣਦਾ ਉਹ ਸਭ ਹੈਲਪ ਕਰ ਰਹੇ ਨੇ।
ਕੱਲ ਤੁਹਾਡੇ ਨਾਲ ਹੈਗੇ ਸੀ ਭਾਜੀ ਰਵਿੰਦਰ ਗਰੇਵਾਲ, ਜੈਲੀ ਭਾਜੀ।
ਕੱਲ੍ਹ ਰਵਿੰਦਰ ਸੀ, ਹਰਜਿੰਦ ਆਪਣਾ ਹਰਜੀਤ ਸੀਗਾ, ਜੈਲੀ ਸੀਗਾ, ਫਿਰ ਦੀਪ ਢਿੱਲੋਂ ਸੀ,
ਜੈਲੀ ਭਾਜੀ। ਅੱਛਾ ਅੱਛਾ।
ਗਿੱਲ ਰੌਂਤਾ ਸੀ, ਸਟਾਲਨ ਵੀਰ ਸੀਗਾ।
ਠੀਕ ਠੀਕ ਆ।
ਸੋ ਕਈ ਆਰਟਿਸਟ ਸੀਗੇ ਉੱਥੇ ਇਕੱਠੇ ਹੋਏ। ਉੱਧਰ ਬੋਟਸ ਦੀ ਲੋੜ ਸੀਗੀ, ਤੇ ਉਹ ਫਿਰ ਦੋ ਬੋਟਸ ਉੱਥੇ ਕੱਲ੍ਹ ਉਹ ਸੇਵਾ ਲੱਗੀ ਸੀ, ਉਹ ਕਰਕੇ ਆਏ ਹਾਂ।
ਅੱਛਾ ਅੱਛਾ। ਨਹੀਂ ਨਹੀਂ, ਸਹੀ ਸਹੀ ਭਾਜੀ।
ਤੇ ਬਾਕੀ ਮਾਲਕ ਭਲੀ ਕਰੇ। ਮੈਂ ਤੇ ਅਰਦਾਸ ਕਰਦਾ ਕਿ ਛੇਤੀ ਛੇਤੀ ਮਾਹੌਲ ਸੁਖਾਲਾ ਹੋਵੇ, ਪੰਜਾਬ ਦੇ ਚਿਹਰਿਆਂ 'ਤੇ ਫਿਰ ਮੁਸਕਾਨਾਂ ਆਉਣ ਜੀ।
ਮਾਹੌਲ ਸਹੀ ਹੋ ਜੇ। ਨਹੀਂ ਨਹੀਂ, ਸਹੀ ਭਾਜੀ। ਇੱਥੇ ਬੈਠੇ ਆ ਜੀ ਬਾਈ ਪ੍ਰੀਤ ਹਰਪਾਲ ਦੇ ਘਰੇ, ਸਾਹਮਣੇ ਬੈਠਾ ਰੋਹਿਤ ਨਾਲ।
ਇਹ ਆਪਣਾ ਉਹ ਕੱਲ੍ਹ ਨਾ
ਤੇ ਹੁਣ ਚੱਲੇ ਆ ਸੇਵਾ ਤੇ ਆਪਾਂ, ਤੇ ਬਾਹਰ ਫਿਰ ਲੋਡਿੰਗ ਹੋਣ ਡਈ ਆ, ਆਟੋ ਆਟੋ ਲੋਡਿੰਗ ਹੋਣ ਡਿਆ, ਤੇ ਫਿਰ ਚੱਲਾਂਗੇ ਸੇਵਾ ਤੇ ਥੋੜ੍ਹੇ ਤੋਂ ਬਾਅਦ।
ਬਾਈ ਪ੍ਰੀਤ ਹਰਪਾਲ ਭਾਜੀ ਘਰੇ ਆਏ ਆ ਤੇ ਭਾਜੀ ਹੋਣੀ ਕਰ ਰਹੇ ਅੱਜ ਆਪਣੇ ਪਿੰਡ ਦੇ ਵਿੱਚ ਸੇਵਾ, ਮਤਲਬ ਕਿਉਂਕਿ ਇਹਨਾਂ ਦੇ ਪਿੰਡ ਦੇ ਵਿੱਚ ਵੀ ਪਾਣੀ ਆ ਚੁੱਕਿਆ ਸੀ ਜਦੋਂ ਹੜ੍ਹ ਵਗੈਰਾ ਆਏ ਸੀ, ਇਹਨਾਂ ਦੇ ਪਿੰਡ ਵੀ ਪਾਣੀ ਆਇਆ ਸੀ ਤੇ ਬਾਈ ਹੋਣੀ ਕਰ ਰਹੇ ਆ ਹੁਣ ਸੇਵਾ। ਤੇ ਤੁਸੀਂ ਦੇਖ ਸਕਦੇ ਹੋ ਪਿਛਲੀ ਸਾਈਡ ਤੇ ਰਾਸ਼ਨ ਵਗੈਰਾ ਭਾਜੀ ਹੋਣਾ ਰੱਖਿਆ ਹੋਇਆ ਵਾ, ਸਾਰਾ ਰਾਸ਼ਨ ਵਗੈਰਾ, ਪਾਣੀ ਦੀਆਂ ਪੇਟੀਆਂ ਤੇ ਸੇਵਾ ਚੱਲ ਰਹੀ ਆ ਜੀ। ਬਹੁਤ ਵਧੀਆ ਯਾਰ, ਬਾਈ ਸੇਵਾ ਕਰ ਰਿਹਾ ਯਾਰ ਆਪਣੇ ਪਿੰਡ ਲਈ ਯਾਰ। ਇਹ ਹੈਗਾ ਬਾਈ ਪ੍ਰੀਤ ਹਰਪਾਲ ਜੀ ਦਾ ਪਿੰਡ।
ਸਮਾਨ ਤੁਹਾਡੇ ਵਾਸਤੇ ਹੀ ਆ, ਨਾਲ ਲੈ ਕੇ ਕਿਤੇ ਨਹੀਂ ਜਾਣਾ ਨਹੀਂ, ਪਰ ਲਾਈਨ 'ਚ ਲੱਗੋ, ਸਾਰਿਆਂ ਨੂੰ ਮਿਲੂਗਾ, ਲਾਈਨ 'ਚ ਲੱਗੋ ਪਲੀਜ਼।
ਹੂੰ ਹੂੰ। ਬਹੁਤ ਵਧੀਆ ਗੱਲ ਆ ਯਾਰ, ਬਾਈ ਆਪਣੇ ਪਿੰਡ ਲਈ ਖੜੇ ਆ ਭਾਜੀ ਆਪਣੇ, ਬਹੁਤ ਵਧੀਆ ਯਾਰ।
ਹੈਂ, ਲਾਈਨ 'ਚ ਰਹੋ, ਲਾਈਨ 'ਚ।
ਤੁਹਾਡੀ ਗਲੈਰੀ ਵੇਖ
ਮੈਂ ਪਾਣੀ ਹਲੇ ਨਾ ਰੱਖਿਆ ਕਿਸੇ ਨੂੰ। ਵਾਹ, ਪਾਣੀ ਆ ਫਿਰ
ਬਸ ਭਾਜੀ, ਬਸ ਭਾਜੀ।
ਇਹ ਚੱਲ।
ਭਾਜੀ ਅੱਜ ਆਪਣੇ ਪਿੰਡ ਲਈ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਭਾਜੀ?
ਵਧੀਆ ਲੱਗ ਰਿਹਾ, ਆਪਣੇ ਪਿੰਡ ਦੀ ਸੇਵਾ ਕਰਕੇ ਹਮੇਸ਼ਾ ਵਧੀਆ ਲੱਗਦਾ।
ਬਹੁਤ ਵਧੀਆ ਗੱਲ ਆ, ਤੁਸੀਂ ਆਪਣੇ ਪਿੰਡ ਨਾਲ ਖੜੇ ਹੋ, ਪੂਰੇ ਪੰਜਾਬ ਨਾਲ ਖੜੇ ਹੋ ਤੇ ਬਸ ਇਸੇ ਤਰ੍ਹਾਂ ਸੇਵਾ ਕਰਦੇ ਰਹੋ।
Thank you, ਕਰਨਾ ਬਣਦਾ ਜੀ, ਸਾਡਾ ਫਰਜ਼ ਹੈ। ਬਹੁਤ ਮਿਹਰਬਾਨੀ ਬਾਬਾ ਜੀ, thank you so much.
okay ਜੀ। ਸੇਵਾ ਚੱਲ ਰਹੀ ਆ ਜੀ ਬਾਈ ਪ੍ਰੀਤ ਹਰਪਾਲ ਦੇ ਪਿੰਡ ਸੇਵਾ ਚੱਲ ਰਹੀ, ਬਾਈ ਆਪਣੇ ਪਿੰਡ ਲਈ ਕਰ ਰਹੇ ਆ ਸੇਵਾ, ਕਿਉਂਕਿ ਇਹਨਾਂ ਦੇ ਪਿੰਡ ਵੀ ਪਾਣੀ ਆ ਚੁੱਕਿਆ ਸੀ ਤੇ ਬਾਈ ਹੁਣੀ ਕਰ ਰਹੇ ਆ ਸੇਵਾ, ਰਾਸ਼ਨ ਵੰਡ ਰਹੇ ਆਪਣੇ ਪਿੰਡ ਵਾਲਿਆਂ ਨੂੰ ਤੇ ਬਹੁਤ ਵਧੀਆ ਸੁਭਾਅ ਬਾਈ ਉਹਨਾਂ ਦਾ।
ਇੱਕ ਪਰਿਵਾਰ ਇੱਕ ਹੀ ਲੈ ਕੇ ਜਾਏ, ਹੱਥ ਬੰਨ੍ਹ ਕੇ ਬੇਨਤੀ ਹੈ, ਰਿਕੁਐਸਟ ਹੈ ਤੁਹਾਨੂੰ, ਕਿਉਂਕਿ ਸਾਰਿਆਂ ਵਾਸਤੇ ਹੈ। ਤੇ ਲੋ ਲੋ, ਸਤਿ ਸ਼੍ਰੀ ਅਕਾਲ।
ਸੀਤੂ ਦਾ ਵੀ ਦੇ ਦਿਓ।
ਹੈ ਸੀਤੂ?
ਸੀਤੂ ਆਪੇ ਲੈ ਜਾਏਗਾ।
ਦੇ ਦੀਏ
ਗੇਦਾ ਚੱਲ ਚੱਲ, ਦੇ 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 ਦੇ। ਉਹ ਆਂਦੀ ਨਹੀਂ ਕਿਤੇ ਤੇ ਭੰਨੀ ਆਂਦੀ।
ਹੈ।
ਜਿਹੜਾ ਹੈਗਾ ਉਹਨੂੰ।
ਇਹ ਇਹ ਸੱਤ ਅੱਠ
ਜਿਹੜਾ ਹੈਗਾ ਏਦਾਂ ਨਾ ਕਰੋ, ਪਤਾ ਕੀ, ਫਿਰ ਦੇਖੋ ਗਲਤ ਚੀਜ਼ ਹੋ।
ਆਂਦੀ ਨਹੀਂ ਉਹ ਤੇ।
ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਦੁੱਖ 'ਚ ਤੁਹਾਡੇ ਇਹ ਹਾਂ, ਦਿਓ ਦਿਓ, ਹੋਰ ਦਿਓ।
ਅੱਛਾ, ਕਾ ਇਹ ਤੇ ਆ ਗਿਆ।
ਉਹ ਯਾਰ ਇਹਦਾ ਇਹਦਾ ਉਹ ਇਹਦਾ।
ਠੀਕ ਹੈ, ਠੀਕ ਹੈ। ਸ਼ੀਤੂ ਵੱਖਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਠੀਕ ਹੋ? ਆਓ ਆਓ ਜੀ ਆਇਆਂ ਨੂੰ ਮਹਾਰਾਜ ਜੀ ਆਇਆਂ ਨੂੰ।
ਬਈ ਸੰਗਤ ਆਈ ਆ, ਪਤਾ ਨਹੀਂ ਕਿਹੜੇ ਪਿੰਡ ਤੋਂ ਆਏ ਵੀਰ ਹੋਣੀ ਸੇਵਾ ਕਰਨ ਤੇ ਬਾਈ ਪ੍ਰੀਤ ਹਰਪਾਲ ਨੂੰ ਮਿਲਣ ਆਏ ਆ।
ਕੀ ਹਾਲ ਹੈ ਵੀਰੇ? ਠੀਕ ਹੋ?
ਅਸੀਂ
ਆ ਜਾਓ, ਆਓ ਆਓ।
ਲਿਆਓ ਲਿਆਓ।
ਕਿਹੜਾ ਗਰੁੱਪ, ਕਿਹੜਾ ਆਪਣਾ? ਇਹ ਆਪਣਾ ਸ਼ਨੀ ਟੋਲਾ ਗਰੁੱਪ, ਸ਼ਨੀ ਟੋਲਾ।
ਭਾਈ ਖੋਲਿਓ ਕੈਮਰਾ।
ਕੀ ਰੱਖਿਆ ਉਹਦਾ ਆਪਣਾ ਸੰਸਥਾ?
ਚੱਲ ਰਹੀ ਆ ਜੀ ਬਾਈ ਪ੍ਰੀਤ ਹਰਪਾਲ ਦੇ ਪਿੰਡ ਸੇਵਾ ਚੱਲ ਰਹੀ। ਬਾਈ ਆਪਣੇ ਪਿੰਡ ਲਈ ਕਰ ਰਹੇ ਆ ਸੇਵਾ, ਕਿਉਂਕਿ ਇਹਨਾਂ ਦੇ ਪਿੰਡ ਵੀ ਪਾਣੀ ਆ ਚੁੱਕਿਆ ਸੀ ਤੇ ਬਾਈ ਹੋਣੀ ਕਰ ਰਹੇ ਆ ਸੇਵਾ, ਰਾਸ਼ਨ ਵੰਡ ਰਹੇ ਆਪਣੇ ਪਿੰਡ ਵਾਲਿਆਂ ਨੂੰ।
ਨਹੀਂ,
ਤੇ ਭਾਜੀ ਅੱਜ ਆਪਣੇ ਪਿੰਡ ਲਈ ਸੇਵਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਭਾਜੀ?
ਵਧੀਆ ਲੱਗ ਰਿਹਾ, ਆਪਣੇ ਪਿੰਡ ਦੀ ਸੇਵਾ ਕਰਕੇ ਹਮੇਸ਼ਾ ਵਧੀਆ ਲੱਗਦਾ।
ਬਹੁਤ ਵਧੀਆ ਗੱਲ ਆ, ਤੁਸੀਂ ਆਪਣੇ ਪਿੰਡ ਨਾਲ ਖੜੇ ਹੋ, ਪੂਰੇ ਪੰਜਾਬ ਨਾਲ ਖੜੇ ਹੋ ਤੇ okay ਜੀ।
Thank you, thank you. ਕਰਨਾ ਬਣਦਾ ਜੀ, ਸਾਡਾ ਫਰਜ਼ ਹੈ। ਨਹੀਂ, ਮਿਹਰਬਾਨੀ ਬਾਬਾ ਜੀ, thank you so much.